Audio Jungle.
ਇਲਾਕੇ ਅੰਦਰ ਚੋਰਾਂ ਦੇ ਹੌਂਸਲੇ ਬੁਲੰਦ ਦਿਖਾਈ ਦੇ ਰਹੇ ਹਨ। ਸ਼ੁਤਰਾਣਾ ਵਿਖੇ ਇੱਕ ਮੈਰਿਜ ਪੈਲੇਸ ਦੇ ਬਾਹਰ ਖੜ੍ਹੀ ਕਾਰ ਦਾ ਸ਼ੀਸ਼ਾ ਤੋੜ ਕੇ ਉਸ ਵਿੱਚੋਂ 1,80,000 ਰੁਪਏ ਸਮੇਤ ਕੱਪੜਿਆਂ ਦੇ ਬੈਗ ਚੱਕ ਕੇ ਚੋਰ ਹੋਏ ਰਫੂ ਚੱਕਰ। ਇਸ ਮਾਮਲੇ ਸੰਬੰਧੀ ਸ਼ੁਤਰਾਣਾ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਚੋਰਾਂ ਦੀ ਭਾਲ ਸ਼ੁਰੂ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਮਿਤ ਗਰਗ ਨੇ ਦੱਸਿਆ ਕਿ ਉਹ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਔਰ ਇਸ ਮੈਰਿਜ ਪੈਲੇਸ ਦੇ ਬਾਹਰ ਕਾਰ ਖੜ੍ਹੀ ਕਰਕੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਗਿਆ ਸੀ। ਜਦੋਂ ਕਿ ਵਾਪਸ ਆਇਆ ਤਾਂ ਉਸ ਦਾ ਕਾਰ ਦਾ ਸ਼ੀਸ਼ਾ ਟੁੱਟਾ ਹੋਇਆ ਸੀ ਔਰ ਉਸ ਵਿੱਚੋਂ ਬੈਗ ਨਹੀਂ ਸਨ, ਜਿਨ੍ਹਾਂ ਵਿੱਚ 1,80,000 ਰੁਪਏ ਸਨ, ਪਰ ਕਿਸੇ ਨੇ ਅੱਗੇ ਜਾ ਕੇ ਪੈਸੇ ਕੱਢ ਕੇ ਬੈਗ ਖੇਤਾਂ ਵਿੱਚ ਸੁੱਟ ਦਿੱਤੇ। ਉੱਥੇ ਨੇੜਲੇ ਗੁਆਂਢੀਆਂ ਨੇ ਬੈਗ ਫੋਲ ਕੇ ਉਹਦੇ ਵਿੱਚੋਂ ਦੇਖ ਕੇ ਦੱਸਿਆ ਕਿ ਨੰਬਰ ਫੋਨ ਕਰਕੇ ਕਿ ਇਸ ਤਰ੍ਹਾਂ ਦੇ ਬੈਗ ਤੁਹਾਡੇ ਇੱਥੇ ਖੇਤਾਂ ਵਿੱਚ ਪਏ ਹਨ ਕੱਪੜਿਆਂ ਸਮੇਤ, ਉਹ ਲੈ ਜਾਓ। ਤਾਂ ਉਸ ਵਕਤ ਉਹਨਾਂ ਨੇ ਉੱਥੇ ਜਾ ਕੇ ਬੈਗ ਜਦੋਂ ਚੈੱਕ ਕੀਤੇ ਤਾਂ ਉਹ ਬੈਗਾਂ ਦੇ ਵਿੱਚ ਕੱਪੜੇ ਤਾਂ ਜ਼ਰੂਰ ਮਿਲੇ, ਪਰ ਉਹਨਾਂ ਵਿੱਚ ਜਿਹੜੇ ਪੈਸੇ ਸੀ ਉਹ ਨਹੀਂ ਮਿਲੇ। ਜਦੋਂ ਕਿ ਇਸ ਮਾਮਲੇ ਦੀ ਦਰਖਾਸਤ ਸ਼ੁਤਰਾਣਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਣਪਛਾਤੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ।